ਹਲਕਾ ਡੇਰਾਪਾ ਬਨਾਨਕ ਤੇ ਸਰਹੱਦੀ ਕਸਬਾ ਕਾਲਾ ਨੌਰਤਿੰਝੀ ਤੇ ਕਿਪੂਲ ਚੌਂਕੀ ਬਟਾਲਾ ਪੰਗਰ ਚ ਕੋਈ ਪਲਾਸਟ ਦੇ ਮਾਮਲੇ ਨੂੰ ਲੈ ਕੇ ਐਸਐਸਪੀ ਕਰਤਾਰਪੁਰ ਹਰੀਸ਼ ਦਾਇਮਾਨ ਨੇ ਕਿਹਾ ਹੈ ਕਿ ਸਿਰਫ ਛੀਛੇ ਟੁੱਟਣ ਦੀ ਆਵਾਜ਼ ਆਈ ਹੈ ਜਦ ਕਿ ਕੋਈ ਤਮਾਕਾ ਜਹ ਨਹੀਂ ਹੋਇਆ ਜਦ ਕਿ ਲੋਕਾਂ ਦਾ ਕਹਿਣਾ ਹੈ ਕਿ ਤਮਾਕੇ ਦੀ ਆਵਾਜ਼ ਸੁਣਾਈ ਦਿੱਤੀ ਹੈ ਬਾਕੀ ਪੁਲਸ ਸਾਰੇ ਮਾਮਲੇ ਦੀ ਜਾਂਚ ਕਰ ਰਹੀ ਹੈ ਤਾਂ ਫਿਰ ਦੱਸਦੀ ਹੈ ਕਿ ਐਸਐਸਪੀ ਕਰਤਾਰਪੁਰ ਹਰੀਸ਼ ਦਾਇਮਾਨ ਨੇ ਕਿਹਾ ਹੈ ਕਿ ਸਿਰਫ ਦਰਵਾਜ਼ੇ ਦੇ ਛੀਛੇ ਟੁੱਟੇ ਹਨ ਜਿਸ ਦੀ ਆਵਾਜ਼ ਆਈ ਸੀ ਬਾਕੀ ਸਾਰਾ ਪੁਲਸ ਦੇਖ ਰਹੀ ਹੈ ਜਾਂਚ ਕਰ ਰਹੀ ਹੈ ਪਿੰਡ ਮਟਾਲਾ ਪੰਦਰ ਵਿੱਚ ਬਹੁਤ ਜ਼ੋਰ ਦੀ ਇੱਕ ਆਵਾਜ਼ ਸੁਣਾਈ ਜਿਹੜੀ ਦਿੱਤੀ ਗਈ ਜਿਸ ਵਿੱਚ ਕਿ ਪੁਲਿਸ ਜਿਹੜਾ ਉਹ ਸਵਾਰਜ ਬਾਰੇ ਜਿਹੜਾ ਦੱਸ ਦਿੱਤਾ ਗਿਆ ਜਿਸ ਵਿੱਚ ਬਰ ਡਿਪੀ ਸਾਹਿਬ ਐਸਐਸਪੀ ਸਾਹਿਬ ਜਿਹੜੇ ਇਥੇ ਮੌਕੇ ਤੇ ਪਹੁੰਚੇ ਸੀ ਦੇਖੋ ਬਵਾਤ ਅਸ਼ ਸ਼ਰਮਿੰਦਰ ਦੋ ਬਾਅਦ ਕੋਈ ਚੀਜ਼ ਮਿਲ ਨਹੀਂ ਈ ਬਾਕੀ ਉਸ ਨੇ ਸੁਵਾਸ਼ਣ ਦਿੱਤਾ ਹੈ ਕਿ ਜਿੱਦਾਂ ਵੀ ਸਭ ਕੋਈ ਚੀਜ਼ ਪਤਾ ਲੱਗਦੀ ਹੈ ਤੇ ਅਸੀਂ ਤੁਹਾਨੂੰ ਸਾਰਾ ਜਿਹੜਾ ਦੱਸ ਦਵਾਂਗੇ ਤੇ ਐਸਐਸਪੀ ਸਾਹਿਬ ਉਹ ਜਿਹੜੇ ਚਲੇ ਗਏ ਨੇ ਤੇ ਆਪਣੇ ਲਗਭਗ ਜਿਹੜੀ ਡਿਊਟੀ ਲਾ ਚੁੱਕੇ ਨੇ ਕਿ ਤੁਸੀਂ ਫਿਰ ਵੀ ਰਿਸਰਚ ਕਰੋ ਜੇ ਇਦਾਂ ਦੀ ਕੋਈ ਚੀਜ਼ ਮਿਲਦੀ ਹੈ ਤੇ ਬਿਲਕੁਸੂ ਤੇ ਪਿੰਡ ਵਾਲੇ ਵੀ ਕਿਹਾ ਵਕਿ ਜੇ ਤੁਹਾਨੂੰ ਕੋਈ ਦਾ ਕੋਈ ਚੀਜ਼ ਲੱਭ ਜੀ ਤੁਸੀਂ ਸਾਨੂੰ ਵੀ ਦੱਸਿਓ ਅ ਇਥੇ ਲੋਕਲ ਨੇ ਕਾਲ ਕਰਕੇ ਬੀਐਸਟੀ ਨੂੰ ਦੱਸਿਆ ਸੀ ਤੇ ਕੰਟਰੋਲ ਰੂਮ ਤੇ ਵੀ ਇਨਫੋਰਮੇਸ਼ਨ ਰੀਸੀਵ ਹੋਈ ਸੀ ਜਿਸ ਤੋਂ ਬਾਅਦ ਇਮੀਡੀਏਟਲੀ ਸੀਨੀਅਰ ਅਫਸਰ ਜੋ ਕਿ ਨਜ਼ਦੀਕ ਹੀ ਮੌਜੂਦ ਸੀ ਉਹ ਉੱਥੇ ਪਹੁੰਚ ਗਏ ਤਾਂ ਉਹਨਾਂ ਨੇ ਆ ਕੇ ਇੱਥੇ ਲਿਖਿਆ ਹੈ ਬੇਸਿਕਲੀ ਇੱਕ ਰਿਪੋਰਟ ਦਿੱਤੀ ਗਈ ਸੀ ਕਿ ਆਵਾਜ਼ ਸੁਣਾਈ ਦਿੱਤੀ ਗਈ ਜਦੋਂ ਇੱਥੇ ਮੌਕੇ ਤੇ ਆ ਕੇ ਦੇਖਿਆ ਗਿਆ ਤਾਂ ਇੱਥੇ ਇੱਕ ਜਿਹੜਾ ਜਿਹੜਾ ਇਹ ਸ਼ੀਸ਼ੇ ਦਾ ਦਰਵਾਜ਼ਾ ਸੀਗਾ ਉਹ ਜਿਹੜਾ ਟੁੱਟਿਆ ਸੀ ਤੇ ਉਹਦੇ ਥੱਲੇ ਲਿਗੀ ਹੋਈ ਸੀ ਸੋ ਇਹ ਹਲੇ ਇਨਵੈਸਟੀਗੇਟ ਕਰ ਰਹੇ ਕਿ ਕਿਸ ਚੀਜ਼ ਦਾ ਉਹਨਾਂ ਨੂੰ ਲੱਗ ਰਿਹਾ ਬਟ ਡੈਫੀਨਿਟਲੀ ਇੱਥੇ ਕੋਈ ਮੌਕੇ ਤੇ ਇਸ ਤਰ੍ਹਾਂ ਦੇ ਹਾਲਾਤ ਕਿ ਇਹ ਨਹੀਂ ਬਿਆਨ ਕਰਦੇ ਕਿ ਕੋਈ ਤਾਂ ਜਿਹੜਾ ਕਿ ਕੋਈ ਮੌਕਾ ਹੈ ਇਸ ਤੋਂ ਦੇ ਕੁਝ ਚੀਜ਼ ਹੋਈ ਹੋ। ਬਟ ਅਸੀਂ ਇਹਨੂੰ ਵੈਰੀਫਾਈ ਜ਼ਰੂਰ ਕਰਾਂ। ਕਈ ਵਾਰੀ ਇਹ ਹੁੰਦਾ ਹੈ ਕਿ ਇੱਕ ਇੱਥੇ ਕੋਈ ਇਨਸੀਡੈਂਟ ਹੋਇਆ ਹੋ ਤਾਂ ਉਸ ਤੋਂ ਬਾਅਦ ਫਿਰ ਇੱਕ ਕਈ ਵਾਰ ਜਿਹੜਾ ਹੈ ਸਿਮਲਰ ਕਾਈਂਡ ਆਫ ਸਕੈਅਰ ਮੌਂਗਰੀ ਵੀ ਹੋ ਜਾਂਦੀ ਹੈ ਜਾਂ ਦਾ ਦਾ ਜਿਹੜਾ ਉਹ ਵਿਸ਼ਾ ਬਣ ਜਾਂਦਾ ਹੈ। ਤੋਂ ਹਾਈਵੇ ਵੀ ਇੱਥੇ ਨਜ਼ਦੀਕ ਹੈ ਕਈ ਵਾਰ ਕਦੇ ਕਿਸੇ ਹੋਰ ਚੀਜ਼ ਦੀ ਆਵਾਜ਼ ਨੂੰ ਮਿਸ ਅੰਡਰਸਟੈਂਡ ਵੀ ਕੀਤਾ ਜਾਂਦਾ ਹੈ ਬਟ ਸਟਿਲ ਅਸੀਂ ਕੋਈ ਇਹਦੇ ਵਿੱਚ ਗਿਲਾਈ ਨਹੀਂ ਕਰਦੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਅਸੀਂ ਲੋਕਾਂ ਦੇ ਨਾਲ ਪ੍ਰੋਪਰ ਹੈਗੇ ਅਸੀਂ ਉਹਨਾਂ ਦੀ ਗੱਲ ਵੀ ਸੁਣੀ ਹੈ ਤੇ ਉਹਨਾਂ ਨੂੰ ਅਸੀਂ ਆਸ਼ਵਾਸਨ ਵੀ ਦੇ ਰਹੇ ਹਾਂ ਕਿ ਜੋ ਵੀ ਚੀਜ਼ ਜਿੱਥੇ ਵੀ ਉਹਨਾਂ ਨੂੰ ਲੱਗ ਰਿਹਾ ਉਹ ਸਾਨੂੰ ਦੱਸ ਸਕਦੇ ਹਨ ਤੇ ਅਸੀਂ ਇਹਨੂੰ ਪ੍ਰੋਪਰਲੀ ਇਨਵੈਸਟੀਗੇਟ ਕਰਾਂਗੇ ਜੋ ਵੀ ਚੇਂਜ ਹੋਊਗੀ ਤੁਹਾਡੇ ਸਾਹਮਣੇ ਲਿਖ ਕੇ ਰਾਈ ਜਾਊਗੀ ਤੇ ਜੋ ਬਣਦੀ ਇੱਥੇ ਕਾਰਵਾਈ ਦੀ ਲੋੜ ਹੈ ਉੱਥੇ ਕਾਨੂੰਨੀ ਕਰਕੇ ਪ੍ਰੋਪਰਲੀ ਕੀਤੀ ਜਾਊਗੀ